ਗੁਰਦੁਆਰਾ ਬਾਠਾਂ ਵਾਲੇ ਸਾਹਿਬ ਤੇ ਬੂਟਿਆਂ ਦੀ ਸੇਵਾ ਲੈ ਕੇ ਆਏ ਆ। ਤੇ ਇੱਥੇ ਅੱਜ ਮੱਸਿਆ ਵੀ ਸੀ, ਮੱਸਿਆ ਵੀ ਹੁੰਦੀ ਆ ਤੇ ਚੁਪਹਿਰਾ ਸਾਹਿਬ ਵੀ ਸੀਗਾ। ਤੇ ਪਹਿਲਾਂ ਬੂਟਿਆਂ ਦਾ ਕਪੂਰ ਲੈ ਕੇ ਗਏ ਆ, ਉਹ ਥੋੜੇ ਲੈ ਕੇ ਆਏ ਸੀਗੇ ਕਿ ਚੈੱਕ ਕਰਨ ਆਏ ਸੀ, ਵੇਖਣ ਬੂਟੇ ਕਿੰਨੇ ਕੁ ਲੱਗਦੇ ਆ। ਕੀ ਹਾਲ ਆ ਜੀ? ਠੀਕ ਹੈ, ਹਾਂਜੀ। ਤੇ ਹੁਣ ਬੂਟੇ ਹੋਰ ਲੈ ਕੇ ਆਏ ਆ ਤੇ ਗੱਡੀ ਡਿੱਗੀ ਭਰ ਲੈਂਦੀ ਇੱਕ ਤਰ੍ਹਾਂ। ਤੇ ਬਾਕੀ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਬੂਟੇ ਲੈ ਜਾ ਕੇ ਭਾਵੇਂ ਇੱਕ ਇੱਕ ਲਿਜਾਓ, ਪਰ ਲਾਉਣਾ ਘਰੇ ਜਾ ਕੇ, ਹਨਾ। ਘਰੇ ਜਾ ਕੇ ਇਹਨੂੰ ਕੋਈ ਸੱਟਣਾ ਨਹੀਂ, ਇਹਨੂੰ ਪਾਣੀ ਲਾਉਣਾ, ਇਹਦੀ ਦੇਖਭਾਲ ਕਰਨੀ ਹੈ। ਜ਼ਿਆਦੇ ਨਾਲ ਲਿਜਾਓ, ਇੱਕ ਹੀ ਲੈ ਜਾਓ, ਇੱਕ ਹੀ ਪਾਲ ਲਓ, ਇੰਨੀ ਤੁਹਾਡੀ ਸੇਵਾ। ਕਿਉਂਕਿ ਇਹ ਸਭ ਤੋਂ ਵੱਡਾ ਪੁੰਨ ਬੂਟਿਆਂ ਦਾ ਵੀ ਪੁੰਨ ਆ, ਜਿਹਦੇ ਵਿੱਚ ਬੂਟੇ ਆਪਣੇ ਕੋਲ ਨਿੰਮ ਆ, ਸੁਹੰਜਣਾ, ਸ਼ਰੀਂਹ ਆ। ਸੁਹੰਜਣਾ ਤਾਂ ਵੈਸੇ ਬਿਮਾਰੀਆਂ ਬੜੀਆਂ ਕੱਟਦਾ ਤੇ ਨਿੰਮ ਵੀ ਵਧੀਆ। ਤੇ ਇਹ ਖਾਲਸਾ ਜੀ ਆਪਾਂ ਲਾਉਣਾ ਵੀ ਇਹ ਘਰੇ ਜਾ ਕੇ, ਰੱਖਣਾ ਨਹੀਂਗਾ, ਬੇਨਤੀ ਆ। ਹਾਂਜੀ ਹਾਂ, ਠੀਕ ਆ। ਤੇ ਹਾਂ ਹਾਂ ਹਾਂ,
ਐ ਕਰ ਬਸ ਕਰਮਨ। ਨਿੰਮ ਸੁਹੰਜਣਾ ਵਾ। ਇਹ ਮਾਤਾ ਲਾਉਣਾ ਵੀ ਏ। ਓਏ ਉਹ ਕਿੱਥੇ ਮਾਤਾ, ਉਹਨੂੰ ਪੁੱਛ ਨਿੰਮ ਜਿਹੜੀ ਡੀਕਣ ਨਹੀਂ ਬਾਅਦ ਚਲੇ ਜਾਣਾ।
ਕੋਈ ਨਹੀਂ, ਨਿੰਮਾ ਐ ਕਰਾ, ਦੋ ਪਾਸੇ ਰੱਖ ਲਾ।
ਉਹ ਤਾਂ ਬੱਚਿਆਂ ਨੂੰ ਨਹੀਂ, ਘਰ ਦੇ ਲਿਆਓ। ਉਹ ਨਹੀਂ, ਉਹ ਆਉਣਗੇ ਫੇਰ ਦੇਵਾਂਗੇ ਨਾ।
ਆ ਵੀ ਫਾਲਾ ਨਾਲ ਲਾਈਵ ਫੇਸਬੁੱਕ ਤੇ, ਠੀਕ ਆ।
ਯਾਰ ਸੁਹੰਜਣਾ ਹੈਗਾ ਹੀ ਕੁਛ ਨਹੀਂ ਹੈਗਾ, ਸੁਹੰਜਣਾ ਵਧੀਆ। ਉਹ ਇੱਕ ਹੈਗੀ ਉਹ ਮੰਗਾਈ ਮਾਤਾ, ਘੰਟਾ ਹੋ ਗਿਆ ਖਲੋਤੇ।
ਘਰੇ ਲਾਉਣੀ ਯਾਰ ਬੱਚਿਆਂ ਵਾਸਤੇ। ਦੇ ਦੇ ਯਾਰ ਬਾਈ ਨੂੰ।
ਹੁਣ ਨਿੰਮ ਦਾ
ਨਿੰਮ ਇੱਥੇ ਪਈ ਥੱਲੇ।
ਆਵੇ ਬਈ।
ਹਾਂ, ਬਸ ਧਿਆਨ ਨਾਲ, ਧਿਆਨ ਨਾਲ।
ਪੁੱਤ ਤੂੰ ਲੈਣਾ ਬੂਟਾ? ਤੂੰ ਕਿੱਥੇ ਲਾਉਣਾ?
ਨਹੀਂ, ਬੱਚਿਆਂ ਬੱਚਿਆਂ ਨੂੰ, ਬੱਚਿਆਂ ਨੂੰ।
ਤੇਰੀ ਜਗ੍ਹਾ ਨਹੀਂ ਹੈਗੀ ਪੁੱਤ ਕਿਤੇ ਲੱਗਣਾ ਹੀ। ਕੀ ਲੈਣਾ ਸੁਹੰਜਣਾ?
ਸੁਹੰਜਣਾ ਕੇ ਸ਼ਰੀਂਹ ਹੈ? ਇਹ ਬੂਟੇ ਆਹ ਸੁਹੰਜਣਾ ਹੈ ਜੀ, ਇਹ ਸ਼ਰੀਂਹ ਦਾ ਹੈ।
ਸ਼ੂਗਰ ਦਾ ਨਹੀਂ ਹੈਗਾ?
ਇਹ ਤਾਂ ਸਭ ਤੋਂ ਵਧੀਆ ਬੂਟਾ ਜੀ, ਇਹ ਤਾਂ ਤਿੰਨ ਸੌ ਬਿਮਾਰੀ ਘਟਦਾ ਬੂਟਾ। ਹਾਂਜੀ, ਬਾਕੀ ਸ਼ਰੀਂਹ ਤਾਂ ਖੁਸ਼ੀਆਂ ਲੈ ਕੇ ਆਉਂਦਾ ਘਰੇ। ਹਾਂਜੀ ਆਹੋ, ਤੇ ਇਹ ਲਾਓ। ਬਾਕੀ ਕੋਈ ਨਹੀਂ, ਤੁਹਾਨੂੰ ਹੋਰ ਵੀ ਬੂਟੇ ਲਿਆ ਦਾਂਗੇ ਇੱਕ ਵਾਰ। ਇਹ ਪਰ ਇਹ ਆ ਵੀ ਜ਼ਿਆਦਾ ਤਾਂ ਨਹੀਂ ਦੇਣ ਦੇ ਵੀ ਤੁਸੀਂ ਇੱਕ ਇੱਕ ਹੀ ਲਾਓ। ਇੱਕ ਵਾਰ ਇਹ ਬੂਟੇ ਨੇ ਤਿੰਨ ਸੌ ਬਿਮਾਰੀ ਕੱਟਦਾ, ਭਾਵੇਂ ਇਹਦੇ ਪੱਤੇ ਖੱਟ ਖਾ ਲਓ ਤੇ ਜਦੋਂ ਭਾਵੇਂ ਇਹਦੇ ਪੱਤੇ ਜਦੋਂ ਵੱਡਾ ਹੋਵੇ ਸੁਕਾ ਕੇ ਇਹਦਾ ਪਾਊਡਰ ਬਣ ਜਾਂਦਾ। ਹਾਂਜੀ, ਬਹੁਤ ਵਧੀਆ। ਪਰ ਇਹ ਆ ਭੈਣ ਜੀ ਲਾਉਣਾ ਜ਼ਰੂਰ ਜੇ। ਹਾਂਜੀ, ਸਾਂਭੇ ਜ਼ਰੂਰ ਪੌਦਾ। ਹਾਂਜੀ ਹਾਂ, ਹਾਂਜੀ, ਪਾਣੀ ਲਿਆਉਣਾ। ਹਾਂਜੀ, ਹੂੰ ਦੇਣਾ ਉਹਨਾਂ ਨੂੰ ਜਿਹੜੇ ਲਾਉਣਾ, ਠੀਕ ਆ ਪੌਦਾ। ਹਾਂ, ਹੂੰ ਨਿੰਮ ਵਾਪਸ ਹੈ।
ਹੈਗੀ ਕਿ ਨਹੀਂ ਹੈਗੀ ਉਹ ਡੀਕਣ ਦੇ।
ਕੋਈ ਗੱਲ ਨਹੀਂ, ਆ ਜਾਂਦੀ ਮਾਤਾ।
ਤੂੰ ਕਿੱਥੇ ਲਾਉਣਾ?
ਪੁੱਤ ਕਿੱਥੇ ਲਾਏਗੀ?
ਸਾਂਭੇਗਾ ਇਹਨੂੰ?
ਮੇਰੀ ਗੱਲ ਸੁਣ, ਲਾਉਣਾ ਪੁੱਤ ਇਹ ਨਾ ਸੱਟ ਨਾ ਜਾਈ ਰਾਜ, ਤਾਂ ਇਹ ਪਾਪ ਵੱਡਾ ਹੈ ਜੇ ਨਾ ਸੜਤਾ ਰਾਜ, ਠੀਕ ਆ। ਹਾਂਜੀ, ਇਹ ਸ਼ਰੀਂਹ ਦਾ ਜੀ। ਲਓ ਜੀ, ਲਓ ਜੀ। ਇਹ ਭੈਣ ਜੀ ਲਾਇਓ ਜ਼ਰੂਰ, ਬੇਨਤੀ ਹੈ। ਹਾਂਜੀ ਹਾਂ,
ਪਾਣੀ ਪੀਓ ਵੀਰ ਜੀ। ਸੁਹੰਜਣਾ ਵਾ ਗਰੀ ਰੱਖ ਲੱਗਾ ਲਿਆ ਦੇ। ਸੁਹੰਜਣਾ ਵਾ ਇੱਕ ਦੂਜੀ ਆ। ਆ ਬੱਬੀ ਆ ਕਹਦਾ ਏ।
ਆ ਸੁਹੰਜਣਾ ਲੈ ਜਾਓ ਭੈਣ ਜੀ, ਸੁਹੰਜਣਾ ਬੂਟਾ ਬਹੁਤ ਵਧੀਆ ਵਾ। ਇਹ ਵੈਸੇ ਵੀ ਤਿੰਨ ਸੌ ਦਵਾਈਆਂ, ਤਿੰਨ ਸੌ ਬਿਮਾਰੀਆਂ ਦਾ ਇਲਾਜ ਕਰਦਾ ਡਾਕਟਰ ਸੁਹੰਜਣਾ।
ਸੁਹੰਜਣਾ ਸਮਝਾਈ ਸੁਹੰਜਣਾ ਬਾਰੇ ਮਾ।
ਮਾਤਾ ਬਹੁਤ ਵਧੀਆ ਬੂਟਾ, ਸ਼ਾਨਦਾਰ ਬੂਟਾ ਇਹ ਹੈਗਾ ਵਾ ਆਪਣਾ ਸ਼ਰੀਰ ਦਾ।
ਇਹ ਵੇਖੇ ਹੀ ਹੋਣੇ ਰੋਡ ਤੇ ਲੱਗੇ ਨਿੱਕੇ ਨਿੱਕੇ ਪੱਤਿਆਂ ਵਾਲੇ, ਉਹ ਆ।
ਹਾਂਜੀ ਹਾਂ,
ਠੀਕ ਹੈ, ਮੈਂ ਤਾਂ ਛੱਡ ਗਿਆ ਉਹ ਵੀ। ਲਓ ਵਾਹਿਗੁਰੂ ਜੀ, ਲੈ ਜਾਓ ਜੀ।
ਮਿਹਰਬਾਨੀ ਭਰਾ, ਭਰਾ
ਹਲੋ ਬੂਟੇ ਸੇਵਾ ਜੀ। ਆ ਵੀ ਲੈ ਜੀ ਇੱਕ
ਮਿਹਰਬਾਨੀ ਭਰਾ ਤੇਰੀ।
ਆ ਵੀ ਲੈ ਜਾਓ, ਤੁਹਾਨੂੰ ਨਹੀਂ ਮਿਲੇ ਪੁੱਤ। ਇਹ ਵੇਖੇ ਹੋਣੇ ਰੋਡ ਤੇ ਆਮ ਹੀ ਤੁਸੀਂ।
ਸ਼ਨੀ ਵੀ ਸੋਹਣਾ, ਇਹਦੀ ਵੀ ਛਾਂ ਵਧੀਆ ਹੁੰਦੀ ਆ।
ਵੇਖੋ ਇਹ ਸ਼ਰੀ।
ਮਾਤਾ ਦੀ ਮਾਤਾ ਸੁਹੰਜਣਾ ਦੇ
ਹਾਂਜੀ ਮਾਤਾ ਜੀ, ਆਹ ਸੁਹੰਜਣਾ ਲੈ ਜਾਓ। ਹਾਂਜੀ ਹਾਂਜੀ, ਇਹ ਹੈ ਹੀ ਹੈ ਬਿਮਾਰੀ, ਮੈਂ ਵੇਖ ਲਿਆ ਤਾਂ ਹੀ ਤੁਹਾਨੂੰ ਤੁਹਾਡੇ ਲਾਉਣਾ ਹੈ ਮਾਤਾ ਜੀ ਜਾ ਕੇ, ਇਹ ਲਾ ਕੇ ਇਹਨੂੰ ਪੌਦੇ ਨੂੰ ਸਾਂਭਣਾ ਪੂਰਾ ਹੈ।
ਕਹਿੰਦਾ ਸੇਵਾ ਕਰਨ ਗਿਆ ਦਰਬਾਰ ਸਾਹਿਬ ਆ।
ਆ ਕੋਈ ਗੱਲ ਨਹੀਂ ਮਾਤਾ ਜੀ, ਕੋਈ ਗੱਲ ਨਹੀਂ। ਹਾਂਜੀ ਲਓ ਮਾਤਾ ਜੀ, ਮਾਤਾ ਜੀ ਇਹ ਲਾਉਣੇ ਜ਼ਰੂਰ ਆ ਜਾ ਕੇ ਬੂਟਾ। ਹਾਂਜੀ ਹਾਂਜੀ, ਸ਼ਰੀ ਆ।
ਛਾਂ ਵਾਲੇ ਕਿਹੜੇ ਹੈਗੇ ਨਸੀਬ? ਛਾਂ ਵਾਲਾ ਕਿਹੜਾ ਇਹਨਾਂ ਚੋਂ?
ਹਾਂਜੀ, ਇਹ ਸਾਰੇ ਸ਼ਰੀ ਸਭ ਤੋਂ ਜ਼ਿਆਦਾ ਛਾਂ ਸ਼ਰੀ ਦੀ।
ਆ ਸ਼ਰੀਰ ਹੈ ਫਿਰ।
ਹਾਂ ਹੂੰ
ਹਾਂ, ਆ ਸੋਹਣਾ ਲੈ ਫੜ, ਇੱਕ ਹੋਰ ਲਿਆ।
ਆ ਸੁਹੰਜਣਾ ਲੈ ਜਾਓ ਤੁਸੀਂ, ਠੀਕ ਹੈ ਜੀ।
ਆ ਫੜ।
ਹਾਂਜੀ
ਯਾਰ ਬਹੁਤ ਇਹ ਫਾਇਦੇ ਵਾਲੇ ਬੂਟੇ ਆ, ਇਹ ਤੁਰ ਪਏ ਤਾਂ ਕਦੇ ਇਹਨਾਂ ਦੇ ਚਾਰ ਬੜਾ ਵਧੀਆ ਪੈਂਦਾ, ਸ਼ੂਗਰ ਤੋਂ ਵਧੀਆ।
ਹੂੰ ਮੈਂ ਇੱਕ ਹੀ ਹੈ ਯਾਰ ਉਹ,
ਗੱਡੀ ਨਸੀਬ ਦੂਰ ਦਾ ਪੱਕੀ ਲਾਈ ਹੈ ਹਨਾ।
ਬਸ ਸੇਵਾ ਹੀ ਹੈ, ਜਿੰਨੇ ਜੋਗੇ ਕਰ ਲੈਨੇ
ਵਧੀਆ ਵਧੀਆ। ਹਾਂਜੀ ਲਓ ਜੀ, ਲਓ ਲਓ। ਵੱਡੇ ਆ ਲੋ ਜੀ, ਆ ਵੱਡੇ ਲਓ। ਇਹ ਧਿਆਨ ਵੀ ਰੱਖਣਾ, ਪਾਲਣੇ ਵੀ ਆ। ਘਰੇ ਲਾਉਣੇ। ਸੁਹੰਜਣਾ ਲਓ, ਲਓ ਸੁਹੰਜਣਾ ਲਾਓ, ਸਾਰਿਆਂ ਤੋਂ ਵਧੀਆ ਜੀ।
ਆ। ਲਓ ਹੈ, ਇਹ ਸੇਵਾ ਹੀ ਹੈ ਜੀ, ਘਰੇ ਜਾ ਕੇ ਲਾਓ ਬੂਟਾ। ਹਾਂਜੀ, ਤੇ ਇਹ ਤਾਂ ਵੈਸੇ ਆ ਤੇ ਸੁਹੰਜਣੇ ਦਾ ਬੂਟਾ, ਇਹ ਵੈਸੇ ਤਿੰਨ ਸੌ ਬਿਮਾਰੀ ਦੂਰ ਕਰਦਾ ਵਾ। ਹਾਂਜੀ, ਲਾ ਲਓ ਘਰੇ, ਛਾਂਦਾਰ ਹੈ, ਨਾਲੇ ਛਾਂ ਦਊਗਾ, ਨਾਲੇ ਪੁੰਨ ਤੇ ਨਾਲੇ ਫਲੀਆਂ। ਤੁਹਾਨੂੰ ਪਤਾ ਗਰਮੀ ਜ਼ਿਆਦੀ ਆ, ਬੂਟੇ ਲਾਵਾਂਗੇ ਤੇ ਗਰਮੀ ਘਟੂਗੀ। ਇਹ ਸੇਵਾ ਹੀ ਆ, ਕੋਈ ਚੱਕਰ ਨਹੀਂ ਗੱਲ। ਜੇ ਲਾ ਲਓਗੇ ਤੇ ਲੈ ਜਾਓ, ਜੇ ਨਹੀਂ ਲਾ ਸਕਦੇ ਫਿਰ ਨਾਲ ਜਾਏ ਜੇ। ਹਾਂਜੀ
ਚਲੋ ਲਾਉਣੇ ਲਾਉਣੇ ਆ ਪੁੱਤੂ, ਚੰਗਾ ਜਾ ਕੇ ਖਰਾਬ ਨਹੀਂ ਕਰਨੇ, ਲਾਉਣੇ ਆ ਚੰਗਾ, ਬੀਜਣੇ ਆ ਆਪਾਂ।
ਹਾਂ, ਬਹੁਤ ਜਗ੍ਹਾ ਹੈਗੀ ਆ ਕਿੱਥੇ?
ਵਾਹਿਗੁਰੂ ਜੀ ਪਾਲਣੇ, ਪਾਣੀ ਪੂਣੀ ਪਾ ਕੇ ਪੂਰਾ ਧਿਆਨ ਰੱਖਣਾ, ਜਿਵੇਂ ਆਪਾਂ ਰੋਟੀ ਖਾਂਦੇ ਹੋਵੇ ਇਹਨਾਂ ਦਾ ਧਿਆਨ ਰੱਖਣਾ ਜੇ।
ਆ ਲੈ। ਹਾਂਜੀ, ਆ ਲਓ ਹੈ।
ਉਹ ਨਹੀਂ ਲੈ ਜਾਓ।
ਅੱਛਾ, ਤੇਰਾ ਮੁੰਡਾ ਲੈ ਫਿਰ, ਲੈ ਜਾ, ਲੈ ਸੁਹੰਜਣਾ।
ਹੋਰ ਨਿੰਮ ਦਾ ਨਹੀਂ ਹੈਗਾ?
ਨਹੀਂ, ਨਿੰਮ ਨਹੀਂ ਗਾ, ਸੁਹੰਜਣਾ ਸਰੀ ਆ। ਹਾਂ ਹਾਂ,
ਵੰਡੋ ਵੰਡੋ ਯਾਰ।
ਇਹ ਸੁਹੰਜਣਾ ਇਹ ਬਹੁਤ ਵਧੀਆ, ਇਹ ਤਿੰਨ ਸੌ ਬਿਮਾਰੀ ਦਾ ਇਲਾਜ ਕਰਦਾ ਇਹ ਬੂਟਾ ਕੱਲਾ।
ਇਹਨੂੰ ਪੁੱਛ ਕੇ ਵੇਖਿਓ।
ਹਾਂਜੀ, ਨਾਲੇ ਘਰੇ ਛਾਂ ਵੀ ਹੁੰਦੀ ਸਭ ਤੋਂ ਜ਼ਿਆਦੀ ਆ, ਤੇ ਬਿਮਾਰੀਆਂ ਲਈ ਬੜਾ ਲਾਭਦਾਇਕ ਆ। ਸੁਹੰਜਣਾ ਕਹਿੰਦੇ ਇਹਨੂੰ। ਫੇਸ ਆਪਣੇ ਮੋਬਾਈਲ ਤੇ ਵੇਖਿਆ ਜਾਂਦੇ ਬਾਰੇ ਦੱਸਣਗੇ ਤੁਹਾਨੂੰ, ਪਰ ਇਹ ਲਾਉਣਾ ਜ਼ਰੂਰ ਆ ਵੀ ਮੇਰਾ ਘਰੇ ਆਪਣੇ ਜਗ੍ਹਾ ਤੇ ਹੈਗੀ ਆ, ਠੀਕ ਨੀ? ਹਾਂ।
ਆ ਦੋ ਮਾਤਾ ਨੂੰ ਦੇ।
ਹਲੋ ਵਾਹਿਗੁਰੂ।
ਇਹ ਸੁਹੰਜਣਾ ਮਾਤਾ ਜੀ ਵਧੀਆ, ਜਿੰਨੇ ਕੋ ਲਾਓਗੇ ਉਨਾ ਹੀ ਫੈਲ ਜੂਗਾ। ਜੇ ਖੁੱਲੀ ਥਾਂ ਤੇ ਲਾਓਗੇ ਖੁੱਲਾ ਫੈਲ ਜੂਗਾ।
ਹੁਣ ਮੇਰੇ ਵੀ ਜਗ੍ਹਾ ਹੈਗੀ, ਮੈਂ ਵੀ ਲਾਉਣਾ ਸੋਹਣਾ ਆ ਗਈ ਟਾਹਲੀ ਕੀ
ਹਾਂਜੀ। ਬਸ ਇੱਕ ਇਹ ਦੂਜਾ ਆਪਣਾ ਅਰਜਨ ਦਾ, ਇਹ ਵੀ ਇਹਦੀ ਛਾਂ ਬੜੀ ਵਧੀਆ, ਜਿਹੜਾ ਕਿ ਲੱਗੇ ਨਹੀਂ ਹੁੰਦੇ ਸੜਕਾਂ ਤੇ, ਉਹ ਆ ਬੂਟੇ। ਹਾਂ ਰਮਨ, ਇੱਕ ਫੋਟੋ ਕਰਾ। ਹਾਂ ਹਾਂਜੀ,
ਫੋਟੋ ਕਰ ਸਾਰਿਆਂ ਨਾਲ, ਮੇਰੀ ਵੀ ਨਾਲ।
ਸੁਹੰਜਣਾ ਤੇ
ਅਰਮਾਨ ਆਪਦੇ ਫੋਨ ਤੇ ਕਰੀ ਇੱਕ ਫੋਟੋ।
ਆ ਜਾਓ ਵੀਰ ਜੀ, ਆ ਜਾਓ, ਆ ਜਾਓ। ਲੰਗਰ ਲੱਗ ਗਿਆ ਰੁੱਖਾਂ ਦਾ, ਬੂਟਿਆਂ ਦਾ ਲੰਗਰ ਲੱਗ ਗਿਆ, ਬੂਟਿਆਂ ਦਾ ਲੰਗਰ ਭੈਣ ਜੀ। ਹਾਂਜੀ ਭਰਾ ਜੀ, ਲਾਉਣਾ ਘਰੇ ਵੀਰ ਮੇਰਾ।
ਲਾਉਣਾ ਹੋਵੇ ਦਾਦੇ ਨੇ ਮੰਗਾਇਆ।
ਬਸ ਠੀਕ ਆ, ਸੁਹੰਜਣਾ। ਹਾਂਜੀ ਭੈਣ ਜੀ, ਪਰ ਬੂਟਾ ਭੈਣ ਜੀ ਲਾਉਣਾ ਜ਼ਰੂਰ ਜੇ ਘਰੇ, ਬੇਨਤੀ ਹੈ, ਬੇਨਤੀ ਆ, ਤੇ ਇਹਨੂੰ ਸਾਂਭਣਾ ਹੈ। ਅਗਲੀ ਵਾਰ ਆਪਾਂ ਪੁੱਛਣਾ ਤੁਹਾਨੂੰ ਵੀ ਬੂਟਾ ਤੁਸੀਂ ਲਾ ਕੇ ਲੱਗੇ ਸੀ ਤੇ ਦੀ ਸਾਂਭ
ਨੇਮ ਮਾਤਾ ਖਤਮ ਹੋ
ਨਿੰਮ ਨਹੀਂ ਹੈਗੀ ਜੀ, ਨਿੰਮ ਅਗਲੀ ਵਾਰੀ ਲਿਆਵਾਂਗੇ।
ਤਾਂ ਹੀ ਉੱਥੋਂ ਨਿੰਮ ਘਰੋਂ ਲੈ ਆਈ, ਘਰੇ ਘਰੋਂ ਲੈ ਆਈ ਆ, ਉੱਥੋਂ ਲੈ ਆਈ ਘਰੇ।
ਫੇਰ ਲੈ ਆਵਾਂਗੇ।
ਨਿੰਮ ਇੱਥੇ ਅੱਜ ਕਰਿਓ, ਗੁਰਦੁਆਰੇ ਰੱਖ ਦਿਆਂਗੇ, ਲੈ ਕੇ ਗੁਰਦੁਆਰੇ ਨੂੰ ਲੈ ਜਾਏ।
ਨਹੀਂ ਕੋਈ ਨਹੀਂ, ਘਰੋਂ ਉੱਥੋਂ ਆਪਣੇ ਲੈ ਆਊਗਾ। ਹਾਂ, ਇੱਧਰ ਰੱਖੋ ਆ ਗੈਰੀ,
ਫੋਟੋ ਕਰ ਲਓ ਇੱਕ, ਐਨ ਕਰੋ।
ਉਹ ਲੈ ਗਿਆ ਆਪਣਾ ਪ੍ਰਾਹੁਣਾ, ਲੈ ਗਿਆ ਰੁੱਖ।
ਗਰਮੀ ਬੜੀ ਹੈ।
ਆ ਲੈ ਲੈਣਾ ਦਾ ਸ਼ਰੀਰ ਦਾ
ਲੈ ਜਾਓ, ਲੈ ਜਾਓ, ਲੈ ਜਾਓ। ਨਿੰਮ ਨਹੀਂ ਹੈਗੀ, ਨਿੰਮ ਨਹੀਂ ਹੈਗੀ ਕੋਈ ਵੀ।
ਸੁਹੰਜਣੇ ਹੈਗੇ ਆ। ਲਓ ਬਾਪੂ ਜੀ, ਲਓ ਲਓ ਜੀ।
ਆ ਲਓ ਸੋਂਜਣੇ ਲਓ, ਆ ਲਓ, ਹੋਰ ਲਓ, ਹੈਗੀ ਜਗ੍ਹਾ ਲਓ।
ਹਾਂਜੀ, ਆ ਦੋ ਜੇ
ਆ ਦੋ ਜੇ ਦੇ ਦੋ, ਇਹ ਦੋ ਬੂਟੇ ਚੜ ਕੇ ਜੇ।
ਨਾ ਪੁੱਤ ਜੇ ਤੁਸੀਂ ਮੰਮਾ ਜਦ ਪਾਪਾ ਲੈ ਕੇ ਆ ਨਾਲ, ਪਾਪਾ ਲੈ ਆ ਜਾ। ਹੈਂ, ਕੌਣ?
ਗਮਲੇ ਚਲਾਉਣਾ, ਗਮਲੇ ਸਾਹਮਣੇ ਹੀ ਮੈਂ ਘਰੇ ਵੇਖਣ ਆਉਣਾ ਹੀ।
ਕੋਈ ਗੱਲ ਨਹੀਂ ਪੁੱਤ, ਦੇ ਦੇ ਯਾਰ ਫਿਰ ਦੇ, ਪਰ ਸਾਂਭਣਾ ਪੁੱਤ ਮੇਰਾ। ਅਗਲੀ ਵਾਰ, ਅਗਲੀ ਵਾਰ ਤੇ ਪੁੱਛ। ਨਹੀਂ ਦੇ ਦੇ, ਕੋਈ ਨਹੀਂ।
ਚੱਲ ਰਹੀ ਹੈ।
ਆਈ ਅਗਲੀ ਵਾਰੀ ਤੈਨੂੰ ਪੁੱਛਣਾ ਹੈ, ਠੀਕ ਹੈ।
ਹਵੇਲੀ ਚ ਲਾ ਦੀ ਆ ਛੱਕਾ ਦਾ ਦੋ ਯਾਰ।
ਬਾਪੂ ਜੀ, ਪੌਦੇ ਦੀ ਪੂਰੀ ਦੇਖਭਾਲ ਕਰਨੀ ਆ ਮਾਤਾ ਜੀ।
ਦੇਖਭਾਲ ਵੀ ਕਰਨੀ ਜੀ।
ਹਾਂਜੀ, ਸਾਂਭਣਾ ਹੈ ਪੌਦਾ ਪੂਰਾ।
ਹਲੋ ਜੀ, ਸੋਜਣਾ ਨਹੀਂ, ਨਿੰਮ ਨਿੰਮ ਨਹੀਂ, ਸੋਜਣਾ ਹੀ ਹੈਗਾ। ਜਿਹਨਾਂ ਨਾਲ ਦੇ ਨਾਲ ਦੇ ਕੇ ਸਾਨੂੰ
ਲਓ ਜੀ, ਲਓ।
ਦੂਜਾ ਹੈਗਾ ਸ਼ਰੀਰ ਹੈਗਾ। ਨਿੰਮ ਨਹੀਂ ਹੈਗੀ, ਨਿੰਮ ਲਿਆਂਦੀ ਹੈ ਦੋ ਚਾਰ
ਹਾਂ, ਹੈ ਇਹ ਸ਼ਰੀਰ ਦਾ ਮਾਤਾ ਜੀ,
ਆ ਸ਼ਰੀਰ ਲਓ ਜੀ, ਸ਼ਰੀਰ ਦਾ ਬੂਟਾ।
ਪੁੱਤ ਲਾਏਗਾ ਜਾ ਕੇ। ਇਹ ਸੁਹੰਜਣਾ ਹੈ, ਇਹ ਲੈ ਲਓ, ਲੈਣਾ ਤੇ ਆ ਦੇ ਦੇ,
ਬਾਬਾ ਜੀ ਸ਼ਰੀਆਂ ਤੇ ਸੁਹੰਜਣਾ, ਸ਼ਰੀਆਂ ਤੇ ਸੁਹੰਜਣੇ ਦਾ ਬੂਟਾ ਦੋਵੇਂ ਰਹਿ ਗਏ।
ਕਿਹੜਾ?
ਆ ਲਓ ਸੁਹੰਜਣਾ।
ਹਲੋ ਸੋਜਣਾ ਵੀ ਹੈਗਾ ਜੀ, ਦੋ ਲੱਗ ਜਾਣਗੇ ਇੱਕ ਜਗ੍ਹਾ।
ਆਹ ਪੁੱਤ ਸ਼ਰੀਰ ਦਾ ਵੀ ਵਧੀਆ ਹੁੰਦਾ, ਛਾਂ ਸਭ ਤੋਂ ਜ਼ਿਆਦਾ ਛਾਂ ਇਹਦੀ ਹੁੰਦੀ ਆ।
ਲਾਉਣੇ ਜੇ ਲਾਉਣੇ ਮੇਰਾ ਪੁੱਤ ਸੁੱਟਣੇ
ਲਾਉਣੇ ਆ ਪੁੱਤ ਮੇਰਾ, ਵੇਖਿਆ ਕਿਤੇ ਸਾਨੂੰ ਪਾਪਾਂ ਦੇ ਭਾਗੀ ਨਾ ਬਣਾ ਦਿਆ ਜੇ। ਹਾਂਜੀ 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 ਹਾਂ ਹਾਂ।
ਨਿੰਮ ਦਾ ਬੂਟਾ ਹੈਗਾ।
ਮਾਤਾ ਜੀ, ਨਿੰਮ ਨਹੀਂ ਇੱਕ ਰਹੇਗੀ, ਸੁਹੰਜਣਾ ਹੈਗਾ ਜਾਂ ਸ਼ਰੀਰ ਹੈਗਾ, ਛਾਂ ਵਾਸਤੇ ਚਾਹੀਦਾ ਤੁਹਾਨੂੰ।
ਨਿੰਮ ਚਾਹੀਦੀ ਹੈ।
ਨਿੰਮ ਤਾਂ ਹੁਣ ਹੈ ਨਹੀਂ ਮਾਤਾ ਜੀ, ਖਤਮ ਹੋ ਗਿਆ ਵਾ। ਹਾਂ ਹਾਂਜੀ, ਸ਼ਰੀਰ ਹੈਗਾ ਜਾਂ ਸੁਹੰਜਣੇ ਦਾ ਹੈਗਾ।
ਖਤਮ ਹੋ ਗਈ। ਸਰੀਰ
ਸ਼ਰੀਰ ਦਾ ਬੂਟਾ ਬੜਾ ਸੋਹਣਾ।
ਇਹ ਸਭ ਤੋਂ ਜ਼ਿਆਦਾ ਛਾਂ ਮਾਤਾ ਜੀ ਦੀ ਹੁੰਦੀ ਹੈ।
ਛਾਂ ਤਾਂ ਹੁੰਦੀ ਆ।
ਹਾਂ, ਵੈਸੇ ਵੀ ਖੁਸ਼ੀਆਂ ਲੈ ਕੇ ਆਉਂਦਾ ਘਰੇ ਸੁਹੰਜਣਾ ਅਤੇ ਜਾਂ ਸ਼ਰੀਰ ਦਾ। ਜਦੋਂ ਖੁਸ਼ੀ ਆਉਂਦੀ ਪਹਿਲਾਂ ਇਹ ਇਹ ਬਹੁਤ ਫ੍ਰੀ ਆ, ਪਰ ਇਹ ਲਿਖ ਕੇ ਦੇਣਾ ਪੈਂਦਾ ਵੀ ਬੂਟਾ ਹੀ ਲਾਵਾਂਗੇ ਜਾ ਕੇ।
ਪੱਕਾ ਆ ਲੈ ਫੜ, ਆ ਲੈ ਫੜ, ਲੈ ਫੜ।
ਵਧੀਆ ਵਧੀਆ, ਠੀਕ ਠਾਕ। ਇਹ ਪੁੱਤ ਲਾਉਣਾ ਹੈ, ਇਹਦੀ ਦੇਖਭਾਲ ਕਰਨੀ ਆ। ਇਹ ਤੇਰੇ ਪਾਪਾ ਨਹੀਂ ਪੁੱਛਣਾ, ਤੁਹਾਨੂੰ ਪੁੱਛਣਾ ਵਾ।
ਹੋਰ ਕੋਈ ਨਹੀਂ, ਬਸ ਇਹੀ ਰਹਿ ਗਏ ਨਿੰਮ।
ਬਾਬਾ ਬਾਬਾ ਇੱਕ ਸਾਨੂੰ ਦੇ ਲਾ।
ਸੁਹੰਜਣਾ ਦੇ ਸ਼ਰੀਰ ਰਹਿ ਗਏ।
ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਰੁੱਖਾਂ ਦੀ ਫ੍ਰੀ ਸੇਵਾ ਹੋ ਰਹੀ ਹੈ, ਲੰਗਰ ਲੱਗਾ
ਲੈ ਬਸ, ਪਰ ਇਹ ਸਾਹਮਣਾ ਵੀਰ ਮੇਰਾ, ਠੀਕ ਆ? ਤੇ ਬੂਟੇ ਦੀ ਫੋਟੋ ਪਾਉਣੀ ਜਾ ਕੇ ਤੂੰ ਮੈਨੂੰ ਫੇਸਬੁੱਕ ਤੇ ਪਾਏਂਗਾ ਨਾ?
ਜੋ ਵੀ ਇੱਕ
ਲਓ ਜੀ, ਲਓ ਆ ਨਹੀਂ ਵੀਰ ਨੂੰ ਕੀ ਸ਼ਰੀਰ ਚਾਹੀਦਾ ਕਿ ਸੋਝਣਾ?
ਆਪਣੇ ਵੀਰ ਨਸੀਬ ਸਿੰਘ ਖਾਲਸਾ ਤੇ ਉਹਨਾਂ ਦੀ ਟੀਮ ਨੇ ਲਾਇਆ ਹੈ। ਸੋ ਸਾਰੇ ਭੈਣ ਭਰਾ ਆ ਰੁੱਖ ਜਾਓ ਤੇ ਇੱਕ ਇੱਕ ਰੁੱਖ ਜ਼ਰੂਰ ਲਾਓ।
ਆ ਲਓ ਜੀ, ਆ ਦੇ ਦੇ ਸੋਝਣਾ, ਆ ਦੇ।
ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਕੋਈ ਫੀਸ ਨਹੀਂ, ਫ੍ਰੀ ਸੇਵਾ ਰੁੱਖਾਂ ਦੀ।
ਆ ਜਾਓ ਭਰਾ ਜੀ, ਆ ਜਾਓ, ਬੂਟਿਆਂ ਦੀ ਸੇਵਾ, ਬੂਟਿਆਂ ਦਾ ਲੰਗਰ ਲੱਗ ਗਿਆ ਜੀ, ਬੂਟਿਆਂ ਦਾ ਲੰਗਰ।
ਤੇ ਆਓ ਆਪਾਂ ਰਲ ਮਿਲ ਕੇ ਵੱਧ ਤੋਂ ਵੱਧ ਰੁੱਖ ਲਾਈਏ।
ਆ ਜਾਓ ਵੀਰ ਮੇਰੇ, ਵੱਡਾ ਪੁੰਨ ਆ, ਵੱਡਾ ਪੁੰਨ ਬੂਟਿਆਂ ਦਾ, ਰੁੱਖਾਂ ਦਾ ਬੜਾ ਵੱਡਾ ਪੁੰਨ ਜੇ।
ਵਾਹਿਗੁਰੂ ਜੀ, ਇੱਕ ਇੱਕ ਰੁੱਖ ਜ਼ਰੂਰ ਲਾਓ ਸਾਰੇ ਭੈਣ ਭਰਾ, ਰੁੱਖਾਂ ਦਾ ਲੰਗਰ ਲੱਗਾ ਹੋਇਆ ਜੀ,
ਹਾਂਜੀ ਹਾਂਜੀ,
ਉਹ ਦੇ ਦਿਓ ਤਿੰਨ ਚਾਰ ਬੂਟੇ
ਜ਼ਰੂਰ ਇੱਕ ਇੱਕ ਰੁੱਖ ਲੈ ਕੇ ਜਾਓ ਸਾਰੇ।
ਕੋਈ ਗੱਲ ਨਹੀਂ, ਦੇ ਉਹ ਬਾਅਦ ਚ ਐ
ਦੇ ਸ਼ਰੀਰ ਤੇ ਆ
ਜਿਹੜੇ ਵੀ ਹੋਏ ਉਧਰ ਦੇ ਆਏ
ਕਰੋ,
ਨਿੰਮ
ਜੇ।
ਠੀਕ ਆ, ਜਾਣ ਲੱਗੇ ਤੁਰ ਜਾਣਗੇ।
ਮੁੰਡਾ ਕਹਿੰਦਾ ਮੈਂ ਵੀ ਲਾਉਣਾ, ਮੈਂ ਚੱਕ ਤੂੰ ਵੀ ਲਾ।
ਸ਼ਰੀਰ
ਨਿੰਮ ਵੀਰ ਜੀ, ਹੁਣ ਏਦਾਂ ਹੈ, ਹੁਣ ਤਾਂ ਖਤਮ ਹੋ ਗਈ ਮੇਰੇ ਸਾਹਮਣੇ, ਬਾਅਦ ਚ ਕੋਈ ਨਹੀਂ, ਅਗਲੇ ਸੰਡੇ ਹੈ।
ਨਿੰਮ ਦਾ ਨਹੀਂ ਹੈਗਾ ਬੂਟਾ ਦੇਈ ਇੱਕ ਆਪਣਾ।
ਹੈ
ਨਹੀਂ ਹੈਗਾ ਹੁਣ ਉਹ।
ਨਿੰਮ ਇੱਕ ਵੀ ਨਹੀਂ ਹੈਗੀ, ਉਹ ਮੁੰਡੇ ਨੂੰ ਦੇਣੀ ਯਾਰ।
ਕਿਹੜੇ ਨੂੰ? ਨਹੀਂ ਨਹੀਂ ਮੈਂ ਦੇਣੇ।
ਉਹ ਗੱਬੇ।
ਆ ਜਾ ਵੀਰ ਮੇਰਾ, ਆ ਜਾ ਮੇਰੇ ਨਾਲ ਆ ਜਾ। ਹੋਰ ਠੀਕ ਠਾਕ ਕਰੇ?
ਮੰਗਿਆ ਜੀ, ਹਾਂਜੀ ਵਧੀਆ।
ਕਿੰਨਾ ਨੇ ਇੱਧਰ? ਲਓ ਜੀ, ਆ ਬੂਟੇ ਬੂਟੇ ਵਾਹਿਗੁਰੂ ਜੀ ਚਾਹੀਦੇ ਤੁਹਾਨੂੰ ਬੂਟੇ ਜੀ।
ਆ ਜਾ ਆ ਜਾ ਵੀਰ ਦੇ ਵੀਰ ਕਿੱਥੇ ਗਿਆ?
ਆ ਲਓ ਜੀ, ਆਹ ਸੁਹੰਜਣਾ ਜੀ, ਆਹ ਸ਼ਰੀਰ ਦਾ ਜੀ।
ਆ ਆ ਇੱਕ ਲੈ ਕੇ ਦੇ, ਆ ਵੀ ਇੱਕ ਹੋਰ ਲੈ ਕੇ ਦੇ, ਆ ਸਵਾਈਆਂ ਦਾ ਇੱਕ ਹੋਰ ਲੈ।
ਹਾਂਜੀ, ਇਹ ਦੇ ਦਿੰਦੇ, ਦੇ ਦਿੰਦੇ, ਹਾਂਜੀ ਦੇ।
ਚਲ ਆ ਜਾਓ, ਥੋੜੀ ਗਿਆ
ਇਹ ਪਰ ਇਹ ਭੈਣ ਜੀ ਲਾਇਓ ਜ਼ਰੂਰ ਸਮਝੋ। ਹਾਂ, ਬੰਨੀ ਹੋਈ ਵੀ ਦੇਖਭਾਲ ਪੂਰੀ ਰਹੇ ਨੇ। ਹਾਂਜੀ ਹਾਂਜੀ, ਲੈ ਆਓ। ਆ ਜਾਓ ਜੀ, ਆ ਜਾਓ।
ਨਸੀਬ ਕਿੱਥੇ ਗਿਆ?
ਹੋਰ ਜੀ ਠੀਕ ਠਾਕ ਜੀ? ਇਹ ਭੈਣ ਜੀ ਲਾਇਓ ਜ਼ਰੂਰ ਬੂਟਾ, ਠੀਕ ਹੈ ਜੀ, ਦੇਖਭਾਲ ਕਰਿਓ ਇਹਨਾਂ ਦੀ।
ਸੰਧੂ ਸਾਹਿਬ ਰੁੱਖ ਲੈ ਕੇ ਜਾਇਓ ਜਾਣ ਲੱਗੇ। ਮੈਂ ਤੈਨੂੰ ਦੇਖੀ ਜਾਂਦਾ, ਮੈਂ ਪਤਾ ਨਹੀਂ ਕਿੱਧਰ ਚਲਾ ਗਿਆ।
ਹਾਂ, ਆ ਸੁਹੰਜਣੇ ਦੇਖ ਮੈਂ ਦਿਆਂ
ਹਾਂਜੀ
ਆ ਵੀਰ ਜਾਈ ਵੀਰ ਦੇ ਨਾਲ।
ਆਪਣਾ ਉਹ ਲੰਗਾ ਜੋੜਾ ਹਾਲ ਚ। ਹਾਂਜੀ,
ਮਾਤਾ ਜੀ ਇੱਕ ਇੱਕ ਰੁੱਖ ਜ਼ਰੂਰ ਲਾਓ ਜੀ ਸੇਵਾ ਦੇ ਵਿੱਚ, ਤੇ ਜ਼ਰੂਰ ਮੇਰੀਆਂ ਮਾਵਾਂ ਭੈਣਾਂ ਰੁੱਖ ਇੱਕ ਇੱਕ ਲੈ ਕੇ ਜਾਓ ਜੀ।
ਆ ਲਓ ਭੈਣ ਜੀ, ਆ ਲੈ ਲਓ, ਆ ਲਓ,
ਇਹਨੂੰ ਮਾਤਾ ਜੀ ਪਾਲਣਾ ਵੀ ਹੈ ਆਪਦੇ ਪੁੱਤਾਂ ਦੀ ਤਰ੍ਹਾਂ, ਤੇ ਸਾਰੇ ਭੈਣ ਭਰਾ ਜੀ ਰੁੱਖ ਲਾਓ ਵੱਧ ਤੋਂ ਵੱਧ।
ਆ ਜਾਓ ਜੀ। ਦੇ ਤੇ ਤਿੰਨ ਦੇ ਤੇ ਵਾਧੂ ਜਾਂ ਇਹ ਲਾਉਣੇ ਵੀ ਆ।
ਚਲੋ ਹੋਰ ਲੱਗੀ ਜਗ੍ਹਾ ਲਾਉਣ ਨੂੰ, ਲਾਉਣੇ ਵੀ ਆ, ਪਾਲਣੇ ਵੀ ਆ। ਅਗਲੇ ਨੀ ਨਾ ਆਪਾਂ ਇੱਥੇ ਹਾਲ ਸਾਰੇ ਲਾ ਦੇਣੇ ਬਾਹਰ ਬਾਹਰ।
ਇਹ ਭੈਣ ਮੇਰੀ ਲਾਉਣੇ ਜ਼ਰੂਰ ਜੇ, ਬੇਨਤੀ ਇਹ ਹੈ ਹੀ ਆ।
ਲੱਗਦਾ ਤੁਹਾਨੂੰ ਲੱਗਦਾ ਨਹੀਂ ਲਾਵਾਂਗੇ?
ਹੈਂ?
ਆਹ ਸਭ ਤੋਂ ਵਧੀਆ ਰਿਹਾ, ਨਹੀਂ ਤੇ ਘਰ ਘਰ ਜਾ ਕੇ ਬੜਾ ਔਖਾ ਹੋਣਾ ਸੀ।
ਨਹੀਂ ਨਹੀਂ ਨਹੀਂ, ਮੈਂ ਇਹ ਕਿਹਾ, ਇਹ ਆ ਵੀ ਗਾਂ, ਮੇਰੇ ਕਹਿਣ ਦਾ ਮਤਲਬ ਵੀ ਗਾਂ ਵੀ ਜ਼ਰੂਰ ਲਵਾ ਦੇ ਨਾ, ਜਿਵੇਂ ਆਪਣੇ ਕਈ ਵਾਰੀ ਹੁੰਦਾ ਵੀ ਇੱਕ ਤਾਂ ਬਸ।
ਤੇ ਜੋੜਾ ਘਰ ਵਾਸਤੇ ਹੀ ਆ ਇਹ, ਜਿਹੜੇ ਸੰਗਤ ਹੈ ਨਾ, ਇਹਨਾਂ ਨੇ ਆਪਣੇ ਘਰੇ ਕੇ ਖਾਣਾ ਬੂਟਾ।
ਅੱਛਾ, ਓਕੇ ਓਕੇ, ਆ ਕੋਈ ਨਹੀਂ, ਬੂਟੇ ਵਾਧੂ ਪਏ ਫਿਰ ਤਾਂ।
ਬਸ ਠੀਕ, ਹੋਰ ਲੈਣੇ, ਹੋਰ ਲੈ ਲਓ, ਲਿਆ ਦੀ ਹੋਰ।
ਹਾਂ ਠੀਕ ਆ, ਆ ਜਾਓ ਜੀ। ਹਾਂ ਠੀਕ ਠਾਕ, ਹੋਰ ਕੈਸੇ ਤਾਂ ਠੀਕ?
ਕੀ ਹਾਲ ਜੀ? ਵਧੀਆ ਵਧੀਆ।
ਕੱਢੀ ਨਾ ਕਿਹੜੇ ਹੋਰ ਆ ਜਾ ਸੇਵਾ
ਹੋਰ
ਇਹਦੇ ਠੰਡਾ ਜਿਹਾ ਹੈ ਨਾ।
ਬਸ ਆਉਣਾ ਬਸ ਬਸ।
ਠੰਡਾ ਦਿੱਤਾ। ਚੱਲ ਮਿਲਦੇ ਫਿਰ।
ਠੰਡਾ ਜਿਹਾ ਕੇ ਤੇ ਇੱਥੇ ਲਾ ਦਈਏ ਬਾਹਰ ਬਾਹਰ।
ਕੋਈ ਚੱਕਰ ਨਹੀਂ, ਇੱਥੇ ਵਾਧੂ ਰੁੱਖ ਨੇ ਆਪਣੇ ਕੋਲੇ।
ਇੱਥੇ ਆ ਨਹੀਂ, ਬਾਹਰ ਨਹੀਂ ਕੋਈ।
ਹਾਂ, ਰੁੱਖ ਅਜੇ ਕੱਟੇ ਅਜੇ ਨਾ ਡਿੱਗੀ ਛੋਟੀ ਸੀ ਤੇ ਪੂਰੇ ਨਹੀਂ ਆਏ।
ਹਾਂ ਹਾਂ, ਟੈਂਪੂ ਟੈਂਪੂ ਜਿਹਾ ਲੈ ਗਏ ਤੇ ਪਿਛਲੇ ਪਾਸੇ ਲਾ ਦਈਏ।
ਕੋਈ ਗੱਲ ਨਹੀਂ, ਆਪਾਂ ਐਂ ਕਰਦੇ ਹੁਣ ਆਪਾਂ ਕੀ ਕਰਨਾ, ਮੁੰਡੇ ਜਿਹੜੇ ਇੱਥੇ ਲੰਗਰ ਸੇਵਾ ਕਰਦੇ ਨਾ, ਆਪਾਂ ਉਹਨਾਂ ਨਾਲ ਲਾ ਲੈਣਾ, ਘੱਟੋ ਘੱਟ ਤੀਹ ਚਾਲੀ ਮੁੰਡੇ ਲਾ ਲਾਂਗੇ ਆਪਾਂ।
ਹਾਂ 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 ਆ ਬਾਹਰ ਵੀ ਲਾ ਦੇਣੇ।
ਬਾਹਰ ਵੀ ਲਾ ਲੂ ਦਿਆਂਗੇ ਜਿੱਥੇ ਜਗ੍ਹਾ ਨਾ ਵਧੀਆ।
ਹਾਂ ਹਾਂ, ਆ ਸਾਰੀ ਰੋਡ ਤੇ ਇਸੇ ਲੱਗ ਜਾਣੇ ਆ।
ਹਾਂ, ਕੱਲ ਨੂੰ ਪੰਜ ਸੌ ਬੂਟਾ ਆਪਾਂ ਲੈ ਕੇ ਆਉਣਾ ਕਿਸੇ ਘਰੋਂ, ਉੱਥੋਂ ਨਰਸਰੀ ਚੋਂ।
ਹਾਂ, ਕੋਈ ਨਹੀਂ, ਲਿਆਓ ਤੁਸੀਂ ਤਾਂ ਆਪਾਂ ਸਾਰੇ ਲਵਾ ਲੈਣੇ ਆ।
ਵੀਹ ਤੀਹ ਰਹਿ ਗਏ ਸਾਰੇ ਹਨਾ ਉੱਥੋਂ ਤਾਂ।
ਹਾਂ, ਕੋਈ ਨਹੀਂ, ਇਹਨਾਂ ਮੁੱਕਦੇ ਨਹੀਂ ਵੀਹ ਤੀਹ।
ਤਾਂ ਆਪਣੇ ਯਾਰ ਅੱਧੇ ਵੀ ਪਲ ਗਏ, ਇਹਨਾਂ ਦਾ ਆਪਣੀ ਸੇਵਾ ਸਫਲ ਆ।
ਯਾਰ ਮੈਂ ਇਹ ਕਹਿਣਾ ਵੀ ਜੇ ਆਪਾਂ ਦਸ ਬੂਟੇ ਦਿੰਦੇ, ਜੇ ਆਪਣੇ ਪੰਜ ਹੁੰਦੇ ਨਾ, ਤੇ ਆਪਾਂ ਬੜੇ ਸ਼ੁਕਰਗੁਜ਼ਾਰ ਆ ਵਾਹਿਗੁਰੂ ਦੇ ਵੀ ਸਾਡੀ ਸੇਵਾ ਪ੍ਰਵਾਨ ਆ।
ਹਾਂ,
ਹਾਂ, ਬਾਕੀ ਯਾਰ ਇਹ ਕਿਹੜਾ ਵੀ ਸਾਰਿਆਂ ਨੂੰ ਜ਼ਰੂਰ ਜ਼ਰੂਰਤ ਆ।
ਸਾਰਿਆਂ ਜ਼ਰੂਰਤ ਸਾਰਿਆਂ ਨੂੰ, ਜਿੰਨੀ ਗਰਮੀ ਹੈ ਵੇਖੋ ਹਾਲ ਕੀ ਬਣੇ ਪਏ ਆ।
ਹਾਂ ਹਾਂ, ਗਰਮੀ ਆ। ਹਾਂ, ਬਾਕੀ ਚਲੋ ਇੰਨਾ ਵਧੀਆ ਭੈਣਾਂ ਭਰਾਵਾਂ ਦਾ ਬੜਾ ਸਹਿਯੋਗ ਹੈ ਜਿਹੜੇ ਬੂਟੇ ਲਈ ਜਾਂਦੇ।
ਲੈਣੇ ਬੂਟੇ ਲੈਣੇ, ਲੈ ਜਾਓ ਬੂਟੇ ਹੋਰ ਲੈ, ਹਰਦੀਪ ਨੂੰ ਦੇ ਦੇ ਦੋ ਬੂਟੇ ਹੋਰ
ਲੈ ਆਵਾਂਗੇ ਬਾਅਦ ਜਾ ਵੰਡ ਕੇ ਲੰਗਰ ਛਕੀਏ, ਬੜੀ ਭੁੱਖ ਲੱਗੀ।
ਮੋਗੇ ਜਸ ਆ ਗਿਆ ਬੂਟ ਪ੍ਰਸ਼ਾਦਾ ਦਾ ਕੀ ਜਾਣਾ, ਇੱਥੇ ਖੜ ਜਾਂਦੇ ਅਸੀਂ।
ਮੈਂ ਪ੍ਰਸ਼ਾਦਾ ਤੂੰ ਨਹੀਂ ਛਕਣਾ? ਆਪਾਂ ਸਿੱਧਾ ਅੰਦਰ ਜਾਣੇ ਆ, ਆਪਾਂ ਕਿਹੜਾ ਉੱਤੋਂ ਹੀ ਜਾਣਾ, ਸਿੱਧਾ ਅੰਦਰ ਹੀ ਜਾਣਾ।
ਬੂਟੇ ਲੈਣੇ ਬੂਟੇ ਸ਼ਰੀ ਨਹੀਂ ਬੂਟੇ ਜੀ
ਆ ਵੰਡੋ ਜਿਹੜੇ ਤਿੰਨ ਹੈਗੇ।
ਫੜਿਆ ਵੀ ਬਣਾਏ ਨਹੀਂ ਮੈਨੂੰ ਨਾ ਉਹਨਾਂ ਜੈਤਮਾ ਰੱਖੇ, ਦੁਕਾਨ ਹੀ ਨਹੀਂ ਖੋਲੀ, ਸਵੇਰੇ ਲਾ ਦੇਗਾ।
ਬੂਟੇ ਵਾਹਿਗੁਰੂ ਜੀ, ਬੂਟਿਆਂ ਦਾ ਲੰਗਰ ਵਾਹਿਗੁਰੂ ਜੀ, ਬੂਟੇ ਲੈ ਜਾਓ ਰੁੱਖ।
ਬਸ ਨਿਬੜ ਗਿਆ ਕੰਮ।
ਬੜੀ ਵੱਡੀ ਸੇਵਾ ਜੇ, ਬੜੀ ਵੱਡੀ ਸੇਵਾ ਰੁੱਖਾਂ ਦੀ। ਲਓ ਮਹਾਰਾਜ, ਲਓ ਜੀ,
ਇਹ ਨਹੀਂ,
ਆ ਕੀ ਰਹਿ ਗਿਆ?
ਲਓ ਜੀ, ਆਹ ਲੈ ਜਾਓ ਜੀ। ਇੱਕ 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 ਇੱਕ
ਸੰਜਣਾ ਵੀ ਹੈਗਾ।
ਆ ਲਾਸਟ ਰਹਿ ਗਿਆ, ਇਹ ਨਹੀਂ ਚੱਲਣਾ।
ਆਹੋ, ਇੱਕ ਹੀ ਦੇਣਾ, ਇੱਕ ਨਹੀਂ ਇਹ ਚੱਲ ਜਾਣਾ, ਹੋ ਜਾਣਾ, ਹੋ ਜਾਣਾ ਹਰਾ। ਕੋਈ ਨਹੀਂ, ਦੇ ਦਿਆ ਜੇ, ਨਾਲ ਫ੍ਰੀ ਗਿਫਟ ਦੇਣਾ ਹੈ। ਲਓ ਵੀਰ ਜੀ, ਲਾਉਣਾ ਜ਼ਰੂਰ ਭਰਾ ਜੀ, ਠੀਕ ਆ।
ਆ ਵੀ ਆ ਵੀ ਨਾਲ ਲਾ ਲਿਓ, ਲੱਗ
ਹਾਂ,
ਚੱਲ ਪਿਆ, ਪੱਤੇ ਥੋੜੇ ਝੜ ਗਏ,
ਗਿਆ ਵੀ ਲਾ ਲਿਓ।
ਇਹ ਸਵੰਜਣਾ ਸਵੰਜਣਾ ਸਵੰਜਣਾ। ਹਾਂ,
ਖਤਮ ਹੋ ਗਏ ਪੁੱਤ ਸਾਰੇ ਨਿਕਲ
ਸੰਜਣਾ ਰਹਿ ਗਿਆ ਇੱਕ ਲਾਸਟ।
ਇਹ ਲਾਉਣਾ ਜੇ ਭਾਊ ਜੀ, ਠੀਕ ਆ। ਇਹ ਯਾਰ ਗੈਰੀ ਵੇਖੀ ਪਲਟਦਾ ਕੀ ਯਾਰ, ਇਹ ਕਨੜ ਦਾ ਬਾਈ ਨਾ ਖੁੱਲਦਾ ਨਹੀਂ ਹੋਏ, ਮੈਂ ਨਾ ਸਿਰਾ ਲੱਗ ਗਈ।
ਹਾਂ, ਆ ਹੀ ਹਟਦੀ ਫੱਟੀ ਲੱਗਦਾ। ਦੋ ਹੀ ਹੋ ਗਈ। ਬਹਿ ਬਹਿ ਕਿ ਨਹੀਂ? ਚਾਹ ਪੀ ਲਈ ਥੋੜੀ ਥੋੜੀ?
ਨਹੀਂ ਹੈਗੇ ਪੁੱਤ।
ਚਾਹ ਪੀ ਲਈਏ ਤੇ ਆ ਆ ਆ ਆ ਹਟਦਾ ਹੀ ਗੈਰੀ। ਆਵੇ ਕੱਢ ਦੀ, ਕੱਢ ਆਵੇ ਕੀ ਯਾਰ,
ਚਾਹ ਪੀ ਲਓ ਥੋੜੀ ਥੋੜੀ ਪਹਿਲਾਂ।
ਲੋ ਕੀ ਜਾਂਦਾ।
ਇਹਨੂੰ ਤੇਲ ਲਈਏ, ਚਾਹ ਪੀ ਲਈਏ।
ਖਾਲਸਾ ਜੀ, ਚਾਹ ਪੀ ਲਓ।
ਹਾਂਜੀ, ਚਲੋ
ਦੋ ਮਿੰਟ ਦੇ ਮਾੜੇ ਜਿਹੇ ਯਾਰ, ਬਾਈਟ ਵੀ ਦੇ ਦੇ।
ਮੈਂ ਪ੍ਰਸ਼ਾਦਾ ਛਕਣਾ ਬੜਾ ਕਰੀ।
ਆ ਵੀਰ ਆਈ ਮਾੜਾ ਜਿਹਾ।
ਆ ਜਾਓ ਵੀਰ ਜੀ, ਸਾਰੇ ਆ ਜਾਓ ਭਰਾ, ਆ ਜਾਓ।
ਆਜੋ ਸਾਰੇ ਆਜੋ,
ਆ ਜਾਓ
ਮਹਾਰਾਜ ਕੀ ਹਾਲ ਭਰਾ, ਠੀਕ ਠਾਕ ਜੀ?
ਮਾਤਾ ਜੀ, ਕੋਈ ਨਹੀਂ, ਹੋਰ ਲਿਆਉਣੇ, ਕੋਈ ਗੱਲ
ਕੋਈ ਨਹੀਂ, ਮੈਂ ਤਾਂ ਲਿਆ ਕੇ ਦੇ ਦਿੰਦੇ ਆ।
ਬਸ ਆ ਗਏ ਫਿਰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਬੰਦ ਹੋ ਗਿਆ ਕਿ ਚੱਲਦਾ ਪਿਆ?
ਨਹੀਂ। ਉਹ ਆਪਣਾ ਵੇ ਫੋਨ।
ਇਹ ਵੀ ਆਪਣਾ ਹੀ ਹੈ। ਹਾਂਜੀ, ਲਾਗੇ ਆ ਜਾਓ, ਜ਼ਿਆਦਾ ਦੂਰ।
ਇਕੱਠੇ ਹੋ ਜਾਓ ਦੋਵੇਂ, ਇਕੱਠੇ ਹੋ ਜਾਓ, ਨਾ ਲਾਗੇ ਲਾਗੇ ਹੋ ਜਾਓ, ਤੁਹਾਨੂੰ ਫਿਰ ਸੌਖਾ ਹੋ ਜਾਊਗਾ।
ਹਾਂਜੀ, ਤੂੰ ਲਾਗੇ ਰਹੇ ਬਸ। ਸਾਰੇ ਭਰਾਵਾਂ ਨੂੰ ਬੜਾ ਇਹਨਾਂ ਵੀਰਾਂ ਦਾ ਧੰਨਵਾਦ ਆ। ਪੋਪੀ ਵੀਰ ਆ, ਗੈਰੀ ਵੀਰ ਆ, ਰਮਨ ਆ, ਸਾਹਿਲ ਆ, ਇਹ ਵੀਰ ਆਪਣੇ, ਇਹ ਜਿਹੜੇ ਵੀਰ ਵੀਡੀਓ ਬਣਾ ਰਹੇ ਨੇ, ਇਹ ਜਿਹੜੇ ਸੱਜਣ ਮਿੱਤਰ ਆਪਣੇ ਸੂਬਾ ਵੀਰ ਆ, ਬੜਾ ਇਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਰੁੱਖ ਵੰਡਣ 'ਚ ਸੇਵਾ ਕੀਤੀ। ਇਹ ਸਾਰਾ ਉਪਰਾਲਾ ਇਹਨਾਂ ਭਰਾਵਾਂ ਦਾ ਸੀਗਾ, ਇਹਨਾਂ ਦੇ ਕਹਿਣ ਤੇ ਅੱਜ ਆਏ ਆ, ਕਿਉਂਕਿ ਅਸੀਂ ਤਾਂ ਤੁਹਾਨੂੰ ਪਤਾ ਰੁੱਖ ਪਿੰਡਾਂ 'ਚ ਜਾ ਕੇ ਘਰਾਂ 'ਚ ਜਗ੍ਹਾ ਤੇ ਲਾਈਦੇ ਸੀ। ਇਹ ਕਹਿੰਦੇ ਕਿ ਆਪਾਂ ਅੱਜ ਇੱਥੇ ਰੁੱਖ ਵੰਡੀਏ, ਪਰ ਬੜੀ ਵੱਡੀ ਸੇਵਾ ਮਿਲੀ ਇੱਥੇ, ਗੁਰੂ ਸਾਹਿਬ ਨੇ ਬੜੀ ਬਖਸ਼ਿਸ਼ ਕੀਤੀ ਆ ਕਿ ਸਾਨੂੰ ਜਿਹੜੀ ਇੱਥੇ ਸੇਵਾ ਮਿਲੀ। ਬੜਾ ਉਤਸ਼ਾਹ ਸੀ ਭੈਣਾਂ ਭਰਾਵਾਂ 'ਚ ਰੁੱਖ ਲਿਜਾਣ ਦਾ। ਹਰੇਕ ਪਰਿਵਾਰ ਇੱਕ ਇੱਕ ਰੁੱਖ ਲੈ ਕੇ ਆਇਆ ਹੈ ਤੇ ਉਹਨਾਂ ਰੁੱਖ ਲਾਉਣ ਦਾ ਆਪਦਾ ਜਿਹੜਾ ਉਹ ਦੱਸਿਆ ਵੀ ਵਚਨ ਵੀ ਦਿੱਤਾ ਵੀ ਅਸੀਂ ਰੁੱਖ ਲਾਵਾਂਗੇ। ਤੇ ਇਦਾਂ ਹੀ ਕਰਕੇ ਮੈਂ ਨਾ ਵੀ ਆਪਾਂ ਜੇ ਸਾਰੇ ਆਪੋ ਆਪਣਾ ਮਕਸਦ ਸਮਝ ਕੇ, ਆਪੋ ਆਪਣਾ ਇਹ ਅ, ਸਮਝ ਕੇ ਵੀ ਸਾਡਾ ਫਰਜ਼ ਬਣਦਾ ਹੈ। ਤੇ ਜੇ ਅਸੀਂ ਇੱਕ ਇੱਕ ਬੂਟਾ ਲਾਈਏ ਤਾਂ ਸਾਰੇ ਪਾਸੇ ਪੰਜਾਬ ਹਰਿਆ ਭਰਿਆ ਹੋ ਜਾਊਗਾ, ਹਰਿਆਲੀ ਹਰਿਆਲੀ ਹੋ ਜਾਊਗੀ। ਕਹਿੰਦੇ ਵੀ ਇੱਕ ਰੁੱਖ ਸੌ ਸੁੱਖ। ਤੇ ਆਓ ਰਲ ਕੇ ਆਪਾਂ ਸਾਰੇ ਹੰਬਲਾ ਮਾਰੀਏ। ਇਦਾਂ ਹੋਰ ਵੀ ਭੈਣ ਭਰਾ ਜਿਹੜੇ ਕਰ ਸਕਦੇ ਨੇ, ਉਪਰਾਲੇ ਕਰ ਸਕਦੇ ਉਹ ਕਰੋ। ਬਾਕੀ ਜੇ ਕੋਈ ਕਿਸੇ ਵੀਰ ਕੋਲ ਰੁੱਖ ਪਏ ਨੇ, ਉਹ ਸਾਨੂੰ ਦੱਸ ਸਕਦਾ। ਸਾਨੂੰ ਬੂਟਿਆਂ ਰੁੱਖਾਂ ਦੀ ਬੜੀ ਘਾਟ ਮਹਿਸੂਸ ਹੁੰਦੀ ਆ, ਕਿਉਂਕਿ ਰੁੱਖ ਥੋੜੇ ਮਿਲਦੇ ਆ, ਨਰਸਰੀਆਂ 'ਚੋਂ ਮਿਲਦੇ ਨਹੀਂ ਲਾਗਿਓਂ। ਕੱਲ ਤਲਵੰਡੀ ਭਾਈ ਤੋਂ ਲਿਆਂਦੇ ਸੀਗੇ ਤੇ ਇਹ ਵੀ ਅੱਜ ਖਤਮ ਹੋ ਗਏ ਨੇ। ਹੁਣ ਹੋਰ ਰੁੱਖਾਂ ਲਾਉਣ ਵਾਸਤੇ ਸਾਨੂੰ ਹੋਰ ਰੁੱਖ ਚਾਹੀਦੇ ਆ, ਤੇ ਜਿਹੜੇ ਭੈਣ ਭਰਾਵਾਂ ਕੋਲ ਰੁੱਖ ਪਏ ਨੇ ਉਹ ਵੀ ਸਾਨੂੰ ਅ, ਦੱਸ ਦੇਣ, ਅਸੀਂ ਲੈ ਜਾਂਗੇ। ਤੇ ਜਿਹੜੇ ਵੀਰਾਂ ਭਰਾਵਾਂ ਕੋਲ ਜਗ੍ਹਾ ਹੈਗੀ ਆ ਬੂਟੇ ਲਾਉਣ ਲਈ, ਉਹ ਵੀ ਸਾਨੂੰ ਜ਼ਰੂਰ ਦੱਸਿਓ। ਅਸੀਂ ਆਪ ਜੀ ਘਰੇ ਉੱਥੇ ਆ ਕੇ ਜਗ੍ਹਾ ਤੇ ਬੂਟੇ ਵੀ ਲਾ ਕੇ ਜਾਵਾਂਗੇ, ਤੁਹਾਡਾ ਧੰਨਵਾਦ ਵੀ ਕਰਕੇ ਜਾਵਾਂਗੇ ਤੁਸੀਂ ਸਾਨੂੰ ਜਗ੍ਹਾ ਦਿੱਤੀ। ਤੇ ਬਾਕੀ ਫੇਰ ਇੱਕ ਵਾਰ ਸਾਰੇ ਭਰਾਵਾਂ ਦਾ ਧੰਨਵਾਦ, ਸੰਗਤ ਦਾ ਬੜਾ ਧੰਨਵਾਦ ਜਿਨ੍ਹਾਂ ਨੇ ਇਹ ਸੇਵਾ ਬਖਸ਼ੀ ਸਾਨੂੰ। ਗੁਰੂ ਸਾਹਿਬ ਦਾ ਕੋਟਨ ਕੋਟ ਧੰਨਵਾਦ। ਤੇ ਅੱਗੇ ਫਿਰ ਮਿਲਦੇ ਹਾਂ, ਦੁਬਾਰਾ ਬੂਟੇ ਲੈ ਕੇ ਆਵਾਂਗੇ, ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧੀਆ ਸੂਬੇ, ਹੋਰ ਠੀਕ ਠਾਕ? ਆ ਜਾਓ, ਗੱਡੀ ਖੜੀ ਰਹਿੰਦੇ
ਵਧੀਆ, ਇਹ ਬੰਦ ਕਰ ਦਈਏ,
ਕਰਦੇ ਬੰਦ। ਲਾ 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 ਲਾ।
ਲੌਕ ਕਰ ਲਓ, ਲੌਕ।
ਖੜ ਜਾ ਫਿਰ ਇੱਕ ਮਿੰਟ, ਇੱਕ ਮਿੰਟ ਨਸੀਬ। ਧੰਨਵਾਦ ਪੁੱਤਰ।